ਯੂਕਰੇਨ ਅਤੇ ਰੂਸ ਵਿਚਾਲੇ ਜੰਗ ਕਾਰਨ ਭਾਰਤੀ ਵਿਦਿਆਰਥੀ ਉੱਥੇ ਫਸੇ ਹੋਏ ਨੇ। ਮੋਗਾ ਦੀ ਰਹਿਣ ਵਾਲੀ ਸ਼ੁਭ ਮਦਾਨ ਸਹੀ ਸਲਾਮਤ ਆਪਣੇ ਵਤਨ ਪਹੁੰਚੀ ਹੈ। ਇਸ ਮੌਕੇ ਪਰਿਵਾਰ ਦੇ ਮੈਂਬਰਾਂ ਨੇ ਦੀਵੇ ਜਗਾ ਕੇ ਖੁਸ਼ੀ ਮਨਾਈ ਹੈ। ਚਾਚਾ, ਚਾਚੀ, ਭੂਆ, ਫੁੱਫੜ ਆਦਿ ਵੀ ਘਰ ਵਿੱਚ ਖੁਸ਼ੀ ਮਨਾਉਣ ਲਈ ਪਹੁੰਚੇ ਨੇ ਤੇ ਕੇਕ ਕੱਟਿਆ। ਸ਼ੁਭ ਮਦਾਨ ਨੇ ਕਿਹਾ ਹੈ ਕਿ ਉਸਨੇ ਆਪਣੀ ਜ਼ਿੰਦਗੀ ਵਿੱਚ ਕਦੇ ਹਾਰ ਨਹੀਂ ਮੰਨੀ ਅਤੇ ਉਸਦੇ ਮਾਪਿਆਂ ਨੇ ਉਸਨੂੰ ਕਦੇ ਵੀ ਡਰਨਾ ਨਹੀਂ ਸਿਖਾਇਆ। ਇਸ ਲਈ ਉਹ ਯੂਕਰੇਨ ਵਿੱਚ ਹਿੰਮਤ ਨਾਲ ਬੈਠੀ ਸੀ, ਦੂਜਿਆਂ ਨੂੰ ਵੀ ਉਤਸ਼ਾਹਿਤ ਕਰ ਰਹੀ ਸੀ।
ਉੱਥੇ ਤਾਂ ਅੰਕਲ ਬਲਾਸਟਿੰਗ, ਬੰਬਾਰਡਿੰਗ ਔਰ ਸ਼ੈਲਿੰਗ ਵਗੈਰਾ ਹੋ ਰਹੀ ਸੀ ਔਰ ਬਾਕੀ ਆਪਾਂ ਰੂਮ ਵਿੱਚ ਥੋੜ੍ਹਾ ਟਾਈਮ ਰਹਿੰਦੇ ਸੀ। ਅਗਰ ਬੰਬਾਰਡਿੰਗ ਵਗੈਰਾ ਹੁੰਦੀ ਸੀ ਤਾਂ ਸਾਨੂੰ ਬੋਲਿਆ ਗਿਆ ਸੀ ਕਿ ਜਿੱਥੇ ਗਲਾਸਿਸ ਨਹੀਂ ਹੋ ਉਸ ਜਗ੍ਹਾ 'ਤੇ ਜਾਣਾ, ਤਾਂ ਆਪਾਂ ਵਾਸ਼ਰੂਮ ਵਗੈਰਾ ਪ੍ਰੈਫਰ ਕਰਕੇ ਉੱਥੇ ਰੁਕਦੇ ਸੀ, ਜਾਂ ਫਿਰ ਅਗਰ ਜ਼ਿਆਦਾ ਸ਼ੈਲਿੰਗ ਹੁੰਦੀ ਸੀ ਤਾਂ ਬੇਸਮੈਂਟ ਵਾਲੀ ਸਾਈਡ ਜਾਂਦੇ ਸੀ, ਕਿਉਂਕਿ ਮੈਟਰੋ ਸਟੇਸ਼ਨ ਸਾਡੇ ਤੋਂ ਥੋੜ੍ਹਾ ਦੂਰ ਸੀ ਔਰ ਬੇਸਮੈਂਟ ਯੂਜੂਅਲੀ ਅੱਛੀ ਨਹੀਂ ਸੀ, ਮਤਲਬ ਰਹਿਣ ਲਾਇਕ ਨਹੀਂ ਹੈ। ਸੋ ਯੂਜੂਅਲੀ ਆਪਾਂ ਮੈਟਰੋ ਸਟੇਸ਼ਨ ਪ੍ਰੈਫਰ ਕਰਦੇ ਸੀ, it's underground, that's why. ਤੋ ਬੇਸਮੈਂਟਸ ਵਗੈਰਾ ਸਹੀ ਨਹੀਂ ਹੈ, ਤੋ ਅਗਰ ਬਾਈ ਚਾਂਸ ਕਦੀ ਜ਼ਿਆਦਾ ਹੁੰਦਾ ਫਿਰ ਔਰ ਮਜਬੂਰੀ ਮੈਟਰੋ ਸਟੇਸ਼ਨ ਤੱਕ ਨਹੀਂ ਪਹੁੰਚ ਪਾ ਰਹੇ ਤਾਂ ਬੇਸਮੈਂਟ। ਅਦਰਵਾਈਜ਼ ਆਪਾਂ ਸਟਾਰਟਿੰਗ ਕੁਛ ਦਿਨ, 2-3 ਦਿਨ ਮੈਟਰੋ ਸਟੇਸ਼ਨ ਰਹੇ ਹਾਂ, ਰਾਤੀ ਉੱਥੇ ਹੀ ਸੌਂਦੇ ਸੀਗੇ ਔਰ ਟੈਂਪਰੇਚਰ ਉੱਥੇ ਕਾਫੀ ਲੋ ਸੀ because ਠੰਡ ਚੱਲ ਰਹੀ ਹੈ, so it was around -1 ਔਰ -2। ਸੋ ਆਪਣਾ ਬਲੈਂਕਟਸ ਔਰ ਇੱਦਾਂ ਦਾ ਕੁਝ ਜੋ ਵੀ ਅਵੇਲੇਬਿਲਿਟੀ ਹੈ, ਸਨੋ ਜੈਕਟ ਸਭ ਕੁਛ ਲੈ ਕੇ ਜਾ ਕੇ ਉੱਥੇ ਹੀ। ਖਾਣੇ ਵਗੈਰਾ ਦਾ ਇਹ ਸੀ ਕਿ ਅਗਰ ਵਿੱਚ ਜਿਸ ਟਾਈਮ ਬੰਬਾਰਡਿੰਗ ਰੁਕਦੀ ਸੀ ਮਾਰਨਿੰਗ ਟਾਈਮ 'ਤੇ, ਤਾਂ ਉਸ ਟਾਈਮ ਆਪਾਂ ਜਾਂਦੇ ਸੀਗੇ ਆਪਣਾ ਵਾਪਿਸ ਰੂਮਸ ਵਗੈਰਾ 'ਚ ਔਰ ਥੋੜ੍ਹਾ ਬਹੁਤ ਖਾਣਾ ਬਣਾ ਕੇ ਲੈ ਕੇ ਆਉਂਦੇ ਸੀ ਤਾਂ ਕਿ ਪੂਰਾ ਦਿਨ ਉਹ ਕਿੱਥੇ ਨਿਕਾਲ ਦੇ ਸਕੇ ਬਾਕੀ। ਔਰ ਕਈ ਵਾਰੀ ਅਗਰ ਖਾਣਾ ਬਣਾਉਂਦੇ ਵੀ ਸ਼ੈਲਿੰਗ ਦੀ ਆਵਾਜ਼ ਆਉਂਦੀ ਸੀ ਜਾਂ ਬੰਬਾਰਡਿੰਗ ਦੀ, ਤਾਂ ਅਸੀਂ ਵਿੱਚ ਹੀ ਖਾਣਾ ਛੋੜ ਕੇ ਬੇਸਮੈਂਟ ਵੱਲ ਜਾਂਦੇ ਸੀ ਉਸ ਟਾਈਮ 'ਤੇ ਵੀ।
ਕਿੰਨੇ ਬੱਚੇ ਤੁਹਾਡੇ ਨਾਲ ਉੱਥੇ ਫਸੇ ਹੋਏ ਸੀਗੇ, ਤੁਹਾਡੇ ਜਿਹੜੇ ਨਾਲ ਪੜ੍ਹਦੇ ਸੀ?
ਮੇਰੇ ਇੱਦਾਂ ਤਾਂ ਉੱਥੇ ਬਹੁਤ ਜ਼ਿਆਦਾ ਬੱਚੇ ਸੀ, ਅਰਾਊਂਡ 1000 ਸਟੂਡੈਂਟਸ ਤਾਂ ਹਾਲੇ ਪਰਸੋਂ ਤੱਕ ਵੀ ਉੱਥੇ ਹੀ ਸੀ, ਬਟ ਓਵਰਆਲ ਮੇਰੀ ਸਿਟੀ ਖਾਰਕੀਵ ਦੇ ਵਿੱਚ ਵੀ ਅਰਾਊਂਡ 2500 ਸਟੂਡੈਂਟਸ ਤਾਂ ਉੱਥੇ ਸੀਗੇ ਹੀ ਉਸ ਟਾਈਮ ਤੱਕ ਵੀ। ਸੋ ਹੌਲੀ ਹੌਲੀ ਕੁਛ ਬੱਚੇ ਨਿਕਲ ਗਏ ਔਰ ਜਿਹੜੇ ਬੱਚੇ ਰਹਿ ਗਏ ਤਾਂ ਉਸ ਤੋਂ ਬਾਅਦ ਨਿਕਲਣਾ ਸਟਾਰਟ ਕੀਤਾ ਉਹਨਾਂ ਨੇ।
ਬੜਾ ਖੌਫਨਾਕ ਮੰਜ਼ਰ ਤੁਸੀਂ ਦੇਖਿਆ ਹੈ। ਕਿੱਦਾਂ ਮੇਨਟੇਨ ਕੀਤਾ ਤੁਸੀਂ ਸਾਰਾ ਕੁਝ?
ਕੁਛ ਆਪਸ਼ਨ ਵੀ ਨਹੀਂ ਹੈ because ਕਿਤੇ ਜਾ ਤਾਂ ਸਕਦੇ ਨਹੀਂ ਔਰ ਉੱਥੇ ਹੀ ਰੁਕਣਾ ਵੀ ਸੀਗਾ। ਪਹਿਲੇ ਸਟਾਰਟਿੰਗ ਤੋਂ ਸਾਨੂੰ ਕਿਹਾ ਗਿਆ ਸੀ ਉੱਥੇ ਕਿ ਕੋਈ ਵਾਰ ਵਗੈਰਾ ਦੀ ਸਿਚੁਏਸ਼ਨ ਨਹੀਂ ਹੋਏਗੀ, ਸਾਰਿਆਂ ਨੇ ਇਹੀ ਕਿਹਾ ਸੀ, ਟੀਚਰਸ ਔਰ ਯੂਨੀਵਰਸਿਟੀਜ਼ ਡੀਨ ਸਭ ਨੇ, but in the end suddenly ਸਾਡੀ ਕਲਾਸ ਸੀਗੀ ਜਿਸ ਦੇ ਔਰ ਆਪਾਂ ਅਰਾਊਂਡ 8 ਔਰ 9 ਓ ਕਲੋਕ ਕਲਾਸ ਜਾਣਾ ਸੀ, but in the morning 5 o'clock ਆਪਾਂ ਬੰਬ ਸ਼ੈਲਿੰਗ ਔਰ ਇੰਨੀ ਬੰਬਾਰਡਿੰਗ ਦੀ ਆਵਾਜ਼ ਤੋਂ ਹੀ ਉੱਠੇ ਤਾਂ ਸਾਨੂੰ ਪਤਾ ਚੱਲਿਆ ਕਿ ਵਾਰ ਸਟਾਰਟਡ ਫਾਈਨਲੀ। ਸੋ
ਮੰਮੀ ਪਾਪਾ ਨਾਲ ਗੱਲ ਹੁੰਦੀ ਸੀ ਤੁਹਾਡੀ?
ਹਾਂਜੀ, ਮੈਟਰੋ ਸਟੇਸ਼ਨ ਵਗੈਰਾ 'ਚ ਸਾਡੇ ਕਈ ਵਾਰੀ ਵਾਈਫਾਈ, ਕਿਉਂਕਿ ਸਾਡੇ ਫਸਟ ਡੇ ਹੀ ਬੰਦ ਹੋ ਗਏ ਸੀਗੇ, ਸੋ ਵਾਈਫਾਈ ਅਵੇਲੇਬਿਲਿਟੀ ਸੀ ਨਹੀਂ, ਤੋਂ ਅਸੀਂ ਨਇਆ ਸਿੰਮ ਵਗੈਰਾ ਖਰੀਦਿਆ ਜਿਹਦਾ ਨੈਟਵਰਕ ਹਰ ਜਗ੍ਹਾ 'ਤੇ, ਬੇਸਮੈਂਟਸ ਔਰ ਸਭ ਜਗ੍ਹਾ 'ਤੇ ਰਹੇ। ਸੋ ਉਹਦੇ ਤੋਂ ਆਪਾਂ ਕਾਲ ਕਰਦੇ ਸੀਗੇ। ਔਰ ਫੋਨ ਵਗੈਰਾ ਦਾ ਪ੍ਰੋਬਲਮ ਇਹ ਸੀ ਕਿ ਅਗਰ ਚਾਰਜਿੰਗ ਦੀ ਪ੍ਰੋਬਲਮ ਹੈ ਤਾਂ ਜਿਸ ਟਾਈਮ ਘਰ ਜਾਂਦੇ ਸੀ, ਉਸ ਟਾਈਮ ਫਿਰ ਜਾ ਕੇ ਆਪਣੇ ਪਾਵਰ ਬੈਂਕਸ ਔਰ ਫੋਨ ਸਭ ਚੀਜ਼ ਚਾਰਜ ਕਰਕੇ ਲੈ ਕੇ ਆਉਂਦੇ ਸੀ। ਤੋ
ਤੁਸੀਂ ਆਪ ਵੀ ਉੱਥੇ ਡਰੇ ਹੋਏ ਸੀ ਤੇ ਮੰਮੀ ਪਾਪਾ ਵੀ ਡਰੇ ਸੀ, ਕਿਸ ਤਰ੍ਹਾਂ ਕੰਟਰੋਲ ਕੀਤਾ ਉਸ ਸਿਚੁਏਸ਼ਨ ਨੂੰ ਤੁਸੀਂ?
ਸਹਿਮ ਦਾ ਮਾਹੌਲ ਸੀਗਾ ਤੁਹਾਡੇ ਤੇ ਵੀ, ਪਾਪਾ ਤੇ ਵੀ, ਮੰਮੀ ਤੇ ਵੀ।
ਉਹ ਕੰਟਰੋਲ ਤਾਂ ਕਿਆ ਅੰਕਲ, ਉੱਥੇ ਸਭ ਦਾ ਹੀ ਸੇਮ ਸਿਚੁਏਸ਼ਨ ਸੀ। ਹਰ ਹਰ ਬੱਚੇ ਦਾ ਇਹੀ ਸੇਮ ਹਾਲ ਔਰ ਸੇਮ ਸਿਚੁਏਸ਼ਨ। ਹਰ ਕੋਈ ਟੈਂਸਡ ਸੀ, ਸਭ ਦੇ ਪੈਰੈਂਟਸ ਵਰੀਡ ਸੀ। ਸਾਰੇ ਸਭ ਦੇ ਪੈਰੈਂਟਸ ਦਿਨ 'ਚ ਦੋ ਦੋ ਤਿੰਨ ਤਿੰਨ ਵਾਰੀ ਕਾਲਸ ਔਰ ਮੈਸੇਜਿਸ ਕਰਕੇ ਪੁੱਛਦੇ ਸੀ ਕਿ ਕੀ ਸਿਚੁਏਸ਼ਨ ਚੱਲ ਰਹੀ ਹੈ, ਕੀ ਨਹੀਂ। ਸਾਨੂੰ ਹਾਲੇ ਵੀ ਸਾਰੇ ਹੀ ਕਹਿੰਦੇ ਸੀਗੇ ਕਿ ਗਵਰਨਮੈਂਟ ਕੁਛ ਕਰ ਰਹੀ ਹੈ, ਐਮਬੈਸੀ ਹੌਲੀ ਹੌਲੀ ਨਿਕਾਲੇਗੀ, ਇੱਦਾਂ ਦਾ ਕੁਛ। ਬਟ ਐਕਚੁਅਲੀ ਐਵੇਂ ਦਾ ਕੁਛ ਐਗਜ਼ੈਕਟਲੀ ਹੋਇਆ ਨਹੀਂ, ਕਿਉਂਕਿ ਪਹਿਲੇ ਕਿੰਨੇ ਦਿਨ ਤੱਕ ਅਸੀਂ ਇਸੀ ਵੇਟ 'ਚ ਸੀਗੇ ਕਿ ਐਮਬੈਸੀ ਐਕਚੁਅਲੀ ਕੁਛ ਕਰੇਗੀ, ਤੋ ਆਪਾਂ ਉੱਥੋਂ ਨਹੀਂ ਨਿਕਲੇ। ਬਟ ਫਾਈਨਲੀ ਇੱਕ ਦਿਨ ਉੱਥੇ ਜੋ ਸਾਡੇ ਕੰਟਰੈਕਟਰ ਨੇ, ਤਾਂ ਉਹ ਵੀ ਇਹੀ ਕਹਿ ਰਹੇ ਸੀ ਕਿ ਮੈਂ ਇੱਥੇ ਹੀ ਹਾਂ, ਮੈਂ ਤੁਹਾਡੀ ਹੈਲਪ ਕਰੂੰਗਾ, ਬਟ ਉਹਨਾਂ ਨੇ ਵੀ ਕੁਛ ਨਹੀਂ ਕੀਤਾ। ਫਾਈਨਲੀ 3-4 ਦਿਨ ਬਾਅਦ ਉਹਨਾਂ ਨੇ ਇਹੀ ਅਪਡੇਟ ਕੀਤਾ ਕਿ we can't help you, do what you want.
ਫਿਰ ਤੁਸੀਂ ਕਿਸ ਤਰ੍ਹਾਂ ਬਾਹਰ ਆਏ ਉੱਥੋਂ ਸਾਰਾ ਕੁਝ?
ਐਮਬੈਸੀ ਨੇ ਫਿਰ ਬੋਲਿਆ ਸੀਗਾ ਕਿ ਤੁਸੀਂ ਆਪਣਾ ਮਤਲਬ ਵੈਸਟ ਸਾਈਡ 'ਤੇ ਆਓ, ਜਿਸ ਸਾਈਡ 'ਤੇ ਬਾਰਡਰਸ ਖੁੱਲ੍ਹੇ ਹੈ, ਪੋਲੈਂਡ, ਹੰਗਰੀ, ਸਲੋਵਾਕੀਆ ਔਰ ਰੋਮਾਨੀਆ ਦਾ, ਤਾਂ ਜਿੱਥੇ ਤੁਸੀਂ ਜਾਣਾ ਆਪਣੇ ਅਕੋਰਡਿੰਗ ਤੁਸੀਂ ਖੁਦ ਹੀ ਡਿਸਾਈਡ ਕਰਨਾ। ਤਾਂ ਅਸੀਂ ਪੁੱਛਦੇ ਸੀ ਅਗਰ ਕੋਈ ਗਿਆ ਤਾਂ ਉਹਦੇ ਅਕੋਰਡਿੰਗ ਕਿ ਕਿਸ ਜਗ੍ਹਾ 'ਤੇ ਰਸ਼ ਘੱਟ ਹੈ, ਜਿੱਥੋਂ ਜਲਦੀ ਨਿਕਲਿਆ ਜਾ ਸਕੇ, ਕਿਉਂਕਿ ਕਿਸੇ ਕਿਸੇ ਬਾਰਡਰ 'ਤੇ ਤਾਂ ਆਪਾਂ ਸੁਣਿਆ ਕਿ ਦੋ ਦੋ ਦਿਨ ਤੋਂ ਹੀ ਲੋਕ ਉੱਥੇ ਹੀ ਲਾਈਨ 'ਚ ਰੁਕੇ ਹੋਏ ਸੀ। ਸੋ ਫਾਈਨਲੀ ਅਸੀਂ ਡਿਸਾਈਡ ਕੀਤਾ ਕਿ ਸਾਨੂੰ ਨਿਕਲਣਾ ਹੀ ਚਾਹੀਦਾ, ਕਿਉਂਕਿ ਸਿਚੁਏਸ਼ਨ ਬਹੁਤ ਖਰਾਬ ਹੋ ਰਹੀ ਸੀ। ਤੋ ਉਸ ਦਿਨ ਆਪਾਂ ਆਪਣੇ ਇੱਕ ਦੋ ਮਤਲਬ ਡਾਕੂਮੈਂਟਸ ਲੈ ਕੇ, ਇੱਕ ਦੋ ਕੱਪੜੇ, ਜੋ ਵੀ ਕੁਛ ਰਿਕੁਆਇਰਡ ਹੈ, ਬਾਕੀ ਖਾਣ ਦਾ ਸਮਾਨ ਔਰ ਲੈਪਟੋਪਸ ਔਰ ਸਾਰਾ ਸਮਾਨ ਇੱਦਾਂ ਦਾ ਹੀ ਇੰਪੋਰਟੈਂਟ ਕੈਰੀ ਕੀਤਾ। ਔਰ ਕਿਉਂਕਿ ਸਾਨੂੰ ਉਸ ਦਿਨ ਕੈਬਸ ਨਹੀਂ ਮਿਲੀਆਂ, so we had to walk to the railway station. It was around 7 kilometers. So ਆਪਾਂ around 5.5 or 6 kilometers we had to walk, and cabs ਉਸ ਟਾਈਮ 'ਤੇ ਸੀਗੇ ਨਹੀਂ, ਸੋ ਜੋ ਰੇਟ ਲੈ ਰਹੇ ਹੈ ਉਹੀ ਸਭ ਉਹੀ ਕੋਸਟ 'ਤੇ ਆਪਾਂ ਉਹਨਾਂ ਨੂੰ ਕੈਬ ਨੂੰ ਦੇ ਕੇ ਫਾਈਨਲੀ ਰੇਲਵੇ ਸਟੇਸ਼ਨ ਪਹੁੰਚੇ। ਰੇਲਵੇ ਸਟੇਸ਼ਨ ਪਹੁੰਚੇ ਸੀ ਤਾਂ ਉੱਥੇ ਬੰਬਾਰਡਿੰਗ ਸਟਾਰਟ ਹੋ ਗਈ। ਸੋ ਗਲਾਸਿਸ ਸੀਗੇ ਪੂਰੇ ਰੇਲਵੇ ਸਟੇਸ਼ਨ 'ਚ ਉੱਪਰ, ਤੋ ਬੰਬਾਰਡਿੰਗ ਕਰਕੇ ਰਿਸਕ ਰਹਿੰਦਾ ਗਲਾਸ ਦਾ। ਤੋ ਬਟ ਫੋਰਚੂਨੇਟਲੀ ਇੱਦਾਂ ਦਾ ਕੁਛ ਹੋਇਆ ਨਹੀਂ ਕਿ ਇੰਨੀ ਸਟਰੋਂਗ ਬੰਬਾਰਡਿੰਗ ਨਹੀਂ ਸੀ ਕਿ ਗਲਾਸਿਸ ਗਿਰਨ। ਤੋ ਫਾਈਨਲੀ ਸਾਨੂੰ ਟ੍ਰੇਨ ਮਿਲੀ, ਆਪਾਂ ਟ੍ਰੇਨ 'ਚ ਚੜ੍ਹੇ ਹਾਂ। ਉਸ ਦਿਨ ਤੋਂ ਬਾਅਦ ਹੀ ਉਹਨਾਂ ਨੇ ਟ੍ਰੇਨਸ ਦੇ ਵਿੱਚ ਲਾਈਕ ਇੰਡੀਅਨਸ ਨੂੰ ਰੋਕ ਹੀ ਦਿੱਤਾ। ਯੂਕਰੇਨੀਅਨਸ ਪ੍ਰੈਫਰੈਂਸ ਜ਼ਿਆਦਾ ਹੋ ਗਈ ਉਹਨਾਂ ਦੀ। ਗਵਰਨਮੈਂਟ ਤਾਂ ਲਾਈਕ ਬਾਰਡਰਸ ਤੱਕ ਤਾਂ ਤੁਸੀਂ ਖੁਦ ਹੀ ਆਉਣਾ ਹੈ, no one can help you. ਆਪਾਂ ਨੂੰ ਕੁਛ ਨੰਬਰਸ ਪ੍ਰੋਵਾਈਡ ਕੀਤੇ ਗਏ ਸੀ ਕਿ ਤੁਸੀਂ ਅਗਰ ਇਸ ਪੋਲੈਂਡ ਬਾਰਡਰ 'ਤੇ ਜਾ ਰਹੇ ਹੋ ਤਾਂ ਇਸ ਇਸ ਨੰਬਰ 'ਤੇ ਕਾਲ ਕਰੋ, they will help you. ਅਗਰ ਤੁਸੀਂ ਹੰਗਰੀ ਬਾਰਡਰ 'ਤੇ ਜਾ ਰਹੇ ਹੋ, ਸਲੋਵਾਕੀਆ, ਰਿਸਪੈਕਟਿਵਲੀ ਸਭ ਲਈ ਨੰਬਰਸ ਪ੍ਰੋਵਾਈਡ ਕੀਤੇ ਗਏ ਸੀ। ਬਟ ਅਨਫੋਰਚੂਨੇਟਲੀ ਕਾਲ ਕਰਨ ਤੋਂ no one is going to help. ਉਹ ਬਸ ਇਹ ਕਹਿੰਦੇ ਕਿ wait for 7 to 6 hours, it will take you this much time. ਕੋਈ ਇਸ 'ਚ ਹੈਲਪ ਨਹੀਂ ਕਰਨ ਵਾਲਾ। Borders you have to cross on your own, that's it.
ਬਹੁਤ ਵਧੀਆ ਲੱਗ ਰਿਹਾ ਹੈ। ਜਿਹਦੇ ਦੇ ਘਰ ਨਹੀਂ ਪਹੁੰਚੀ ਸੀਗੀ ਤੇ ਸਾਨੂੰ ਆਪ ਨੂੰ ਕੁਝ ਨਹੀਂ ਚੰਗਾ ਲੱਗਦਾ ਸੀਗਾ। ਬਸ ਹੁਣ ਘਰ ਪਹੁੰਚੀ ਹੈ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਬਟ I ਬਹੁਤ ਮੁਸ਼ਕਿਲ ਹੈ। ਜਦੋਂ ਦੱਸਿਆ ਇਹਨਾਂ ਨੇ ਕਿ ਪਾਪਾ ਇਸ ਤਰ੍ਹਾਂ ਮੇਰੇ ਨਾਲ ਰਸਤੇ ਦੇ ਵਿੱਚ ਇੰਨਾ ਚੱਲ ਕੇ ਆਏ, ਇੰਨਾ ਚੱਲ ਕੇ ਆਏ, ਬਹੁਤ ਦੁੱਖਾਂ ਦੇ ਬਾਅਦ ਫਿਰ ਵੀ ਇਹਨੇ ਹਿੰਮਤ ਨਹੀਂ ਹਾਰੀ।
ਠੰਡ ਵੀ ਬਹੁਤ ਸੀ।
ਠੰਡ ਵੀ ਬਹੁਤ ਸੀ, ਮਾਈਨਸ ਟੈਂਪਰੇਚਰ ਸੀ ਤੇ ਬਲੈਂਕਟ ਵਗੈਰਾ ਵੀ ਬੱਚਿਆਂ ਦੇ ਉੱਥੇ ਮੈਟਰੋ ਵਿੱਚ ਰਹਿ ਗਏ। ਪਰ ਬੜੀ ਮੁਸ਼ਕਿਲ ਫਿਰ ਵੀ ਇਹਨਾਂ ਨੇ ਹਿੰਮਤ ਦਿਖਾਈ ਹੈ ਬੱਚਿਆਂ ਨੇ ਆਪਣੇ ਆਪ।
ਹਿੰਮਤ ਦਿਖਾਈ ਹੈ।
ਪਰ ਸਰਕਾਰ ਨੇ ਕੋਈ ਬਹੁਤ ਜ਼ਿਆਦਾ ਇਹਨਾਂ ਦੀ ਹੈਲਪ ਨਹੀਂ ਕੀਤੀ, ਬਸ ਖਾਲੀ ਪੋਲੈਂਡ ਬਾਰਡਰ ਤੋਂ ਇਹਨਾਂ ਨੂੰ ਲੈ ਕੇ ਆਏ ਆ। ਬਾਕੀ ਖੁਦ ਬੱਚੇ ਆਪ ਗਏ ਆ ਔਰ ਪੇ ਬੱਸਾਂ ਵਗੈਰਾ ਤੇ, ਜੋ ਕੈਬ ਵਗੈਰਾ ਤੇ ਗਏ ਆ, ਖੁਦ ਪੇ ਕੀਤੇ ਬੱਚਿਆਂ ਨੇ। ਔਰ ਬੱਚਿਆਂ ਕੋਲ ਕੈਸ਼ ਵੀ ਨਹੀਂ ਸੀ, ਕਾਰਡ ਵਗੈਰਾ ਵੀ ਨਹੀਂ ਚੱਲ ਰਹੇ ਸੀ। ਬੱਚੇ ਇੱਕ ਦੂਸਰੇ ਦੀ ਹੈਲਪ ਕਰਕੇ ਬੱਚੇ ਬਹੁਤ ਜ਼ਿਆਦਾ ਮੁਸ਼ਕਿਲ ਪਹੁੰਚੇ ਆ। ਬਸ ਸਰਕਾਰ ਨੂੰ ਇਹ ਬੇਨਤੀ ਹੈ ਕਿ ਜਿਹੜੇ ਬੱਚੇ ਹੋਰ ਵੀ ਫਸੇ ਹੋਏ ਆ, ਉਹਨਾਂ ਨੂੰ ਵੀ ਜਿਸ ਜਗ੍ਹਾ ਤੇ ਬੈਠੇ ਉੱਥੋਂ ਨਿਕਾਲਿਆ ਜਾਵੇ, ਤਾਂ ਕਿ ਬੱਚੇ ਉੱਥੇ, ਕਈ ਬੱਚਿਆਂ ਕੋਲ ਕੁਝ ਹੈ ਹੀ ਨਹੀਂ, ਉਹ ਬਾਰਡਰ ਤੇ ਪਹੁੰਚਣ ਵਾਸਤੇ ਵੀ ਉਹਨਾਂ ਕੋਲ ਕੋਈ ਕੈਸ਼ ਨਹੀਂ ਹੈ, ਕੋਈ ਕੁਝ ਵੀ ਨਹੀਂ ਹੈ। ਪਰ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਬੱਚਿਆਂ ਦਾ ਕੁਝ ਸੋਚਣਾ ਚਾਹੀਦਾ।
ਤੁਹਾਡੇ ਨਾਲ ਗੱਲ ਹੁੰਦੀ ਸੀ ਬੇਟੀ ਦੀ ਵੀ ਕਿਹੜੀ ਹਾਲਤ 'ਚ ਹੈ, ਕਿਸ ਤਰ੍ਹਾਂ ਉਹ ਰਹਿ ਰਹੀ ਹੈ, ਕੀ ਖਾ ਪੀ ਰਹੀ ਹੈ?
ਇਹ ਤੋਂ ਕਹਿ ਰਹੀ ਸੀ ਕਿ ਪਾਪਾ ਠੀਕ ਹੈ, ਬਹੁਤ ਹੌਸਲਾ ਦੇ ਰਹੀ ਸਾਨੂੰ। ਪਰ ਅਸੀਂ ਦੂਸਰੇ ਬੱਚਿਆਂ ਦਾ ਦੇਖਦੇ ਸੀ ਜਾਂ ਸਾਨੂੰ ਟੀਵੀ 'ਚੋਂ ਪਤਾ ਲੱਗਦਾ ਸੀ, ਦੇਖਦੇ ਸੀ, ਹਾਲਾਤ ਕੁੱਲ ਮਿਲਾ ਕੇ ਤਾਂ ਬਹੁਤ ਜ਼ਿਆਦਾ ਮਾੜੇ ਸੀ। ਮਤਲਬ ਕਿ ਬੜਾ ਮਨ ਭਰ ਜਾਂਦਾ ਸੀ, ਕਿਸੇ ਟਾਈਮ ਵੀ ਕੁਝ ਹੋ ਸਕਦਾ। ਰਾਤ ਨੂੰ ਕਦੇ ਵੀ ਇੱਕਦਮ ਉੱਠ ਕੇ ਬੈਠ ਜਾਈਦਾ ਸੀ ਕਈ ਵਾਰ, ਕਈ ਵਾਰੀ 11, 1 1 2 2 ਵਜੇ ਤੱਕ ਟੀਵੀ ਦੇਖਦੇ ਰਹਿਣਾ। ਬਸ ਸੁਬਾਹ ਫਿਰ 4 ਵਜੇ ਨੀਂਦ ਖੁੱਲ ਜਾਣੀ, ਫਿਰ ਦੇਖਣਾ ਵੀ ਬੇਟੀ ਆਨਲਾਈਨ ਹੈ। ਅਗਰ ਆਨਲਾਈਨ, ਇੱਕ ਦਿਨ ਮੈਂ 4 ਵਜੇ ਦੇਖਿਆ ਆਨਲਾਈਨ ਸੀ, ਮੈਂ 4 ਵਜੇ ਫੋਨ ਲਗਾਇਆ ਇਹਨੂੰ, ਠੀਕ ਹੈ, ਹਾਂਜੀ ਪਾਪਾ ਤੁਸੀਂ ਸੋ ਜਾਓ, ਮੈਂ ਠੀਕ ਹਾਂ।
ਵੀਡੀਓ ਕਾਲ ਤੇ ਕਾਲ ਹੁੰਦੀ ਸੀ ਜਾਂ ਇਕੱਲੀ ਮਤਲਬ?
ਵੀਡੀਓ ਕਾਲ ਤੇ ਕਾਲ ਹੁੰਦੀ ਸੀ। ਬਾਕੀ ਹਾਲਾਤ ਤੋਂ ਬਹੁਤ ਜ਼ਿਆਦਾ, ਹੁਣ ਤੋਂ ਬਹੁਤ ਜ਼ਿਆਦਾ ਹੋਰ ਵੀ ਖਰਾਬ ਹੋ ਗਏ ਪਹਿਲੇ ਨਾਲੋਂ।
ਕੀ ਕਹੋਗੇ ਜਿਹੜੇ ਬੱਚੇ ਫਸੇ ਹੋਏ ਹੈ, ਮਾਂ-ਬਾਪ ਵੀ ਚਿੰਤਤ ਹੈ, ਕੀ ਕਹੋਗੇ ਸਰਕਾਰਾਂ ਨੂੰ ਕੀ ਬੋਲੋਗੇ?
ਸਰਕਾਰਾਂ ਨੂੰ ਚਾਹੀਦਾ ਹੈ ਕਿ ਜਿਹੜੇ ਬੱਚੇ ਫਸੇ ਹੋਏ ਆ, ਜਿਹੜੀ ਜਗ੍ਹਾ ਤੇ ਹੈਗੇ, ਉਹਨਾਂ ਨੂੰ ਉਸ ਜਗ੍ਹਾ ਤੋਂ ਲੈ ਕੇ ਆਓ। ਕੋਈ ਹਰੇਕ ਬੱਚਾ, ਹੁਣ ਦੇਖੋ ਟ੍ਰੇਨਾਂ ਦੇ ਵਿੱਚ ਇਸ ਤਰ੍ਹਾਂ ਦਾ ਹਾਲ ਹੋ ਚੁੱਕਾ ਹੈ ਟ੍ਰੇਨਾਂ ਦੇ ਵਿੱਚ ਕਿ ਬੱਚਿਆਂ ਨੂੰ ਚੜ੍ਹਨ ਨਹੀਂ ਦਿੱਤਾ ਜਾ ਰਿਹਾ ਟ੍ਰੇਨਾਂ ਤੇ। ਬੱਚੇ ਬਹੁਤ ਜ਼ਿਆਦਾ ਪਰੇਸ਼ਾਨ ਹੈ, ਕੋਈ ਸਟੇਸ਼ਨ ਤੇ ਬੈਠਾ ਹੈ, ਕੋਈ ਕਿੱਦਾਂ ਹੈ। ਮਤਲਬ ਕਿ ਸਰਕਾਰ ਨੂੰ ਚਾਹੀਦਾ ਬੱਚਿਆਂ ਦੀ ਹੈਲਪ ਕਰਨ ਤਾਂ ਕਿ ਜਿਹੜੇ ਪੇਰੈਂਟਸ ਹੈ ਉਹ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਰਿਲੀਫ ਮਿਲੇ।
ਬਹੁਤ ਅੱਛਾ ਲੱਗ ਰਿਹਾ, ਆਪਣੇ ਆਪ ਨੂੰ ਇੰਨਾ ਅੱਛਾ ਲੱਗਦਾ, ਥੋੜ੍ਹਾ ਟੈਨਸ਼ਨ ਫਰੀ ਲੱਗਦਾ। ਅਦਰਵਾਈਜ਼ ਤਾਂ ਬਹੁਤ ਮੁਸ਼ਕਿਲ ਸੀ। ਇਹ ਵੀ ਸਾਨੂੰ ਹੌਸਲਾ ਦਿੰਦੀ ਸੀ ਕਿ ਨਹੀਂ, ਠੀਕ ਹੈ ਸਭ ਕੁਛ, ਪਰ ਅਸੀਂ ਟੀਵੀ ਦੇਖਦੇ ਸੀ ਤਾਂ ਮਨ ਘਬਰਾ ਜਾਂਦਾ ਸੀ। ਹੁਣ ਠੀਕ ਹੈ, ਸ਼ੁਕਰ ਹੈ ਮਾਲਕ ਦਾ, ਪਹੁੰਚ ਗਈ ਹੈ।
ਗੁੜੀਆ ਉੱਥੇ ਸੀ, ਤੁਸੀਂ ਇੱਥੇ ਸੀ, ਤੁਸੀਂ ਵੀ ਮੁਸੀਬਤ 'ਚ ਸੀ, ਗੁੜੀਆ ਵੀ ਮੁਸੀਬਤ ਸੀ। ਤੁਹਾਡੀ ਗੱਲ ਫੋਨ ਤੇ ਹੁੰਦੀ ਸੀ, ਕਿਸ ਤਰ੍ਹਾਂ ਹੁੰਦੀ ਸੀ? ਵੀਡੀਓ ਕਾਲ ਰਹੀ ਹੁੰਦੀ ਸੀ ਜਾਂ ਵੈਸੇ ਹੁੰਦੀ ਸੀ?
ਵੀਡੀਓ ਕਾਲ, ਮੈਂ ਤਾਂ ਦਿਨ 'ਚ ਪਤਾ ਨਹੀਂ ਕਿੰਨੀ ਵਾਰੀ ਇਹਨੂੰ ਕਾਲ ਕਰ ਲੈਂਦੀ ਸੀ। ਜਦੋਂ ਵੀ ਨਿਊਜ਼ ਵਿੱਚ ਦੇਖਣਾ ਕਿ ਕੁਛ ਕਿਧਰੇ ਬੰਬਾਰੀ ਹੋ ਗਈ ਹੈ, ਕੁਛ ਅਟੈਕ ਹੋਇਆ ਵਾ, ਨਾਲ ਹੀ ਫੋਨ ਲਗਾ ਦੇਣਾ। ਇਹ ਕਈ ਵਾਰੀ ਤਾਂ ਮੈਟਰੋ ਸਟੇਸ਼ਨ ਦੇ ਅੰਦਰ ਬੈਠੀ ਹੋਈ ਹੈ, ਨੈਟਵਰਕ ਨਹੀਂ ਆ ਰਿਹਾ, ਫਿਰ ਸਾਨੂੰ ਹੋਰ ਟੈਨਸ਼ਨ ਹੁੰਦੀ ਸੀ ਬੱਚਾ ਫੋਨ ਨਹੀਂ ਚੱਕ ਰਿਹਾ।
SMZ news Punjab ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।